ਵੇਲੇ ਇੰਸਪੈਕਸ਼ਨ ਕਰਨ ਆਉਂਦੇ ਨੇ ਤਾਂ ਉਹਨਾਂ ਵੱਲੋਂ ਕੁਲਚੇ ਛੋਲੇ ਖਾਦੇ ਜਾਂਦੇ ਨੇ ਆ ਕੇ।
ਸਰ, ਉਹ ਰੇਡ ਨਹੀਂ ਹੈਗੀ ਸੀ, ਉਹ ਇੰਸਪੈਕਸ਼ਨ ਸੀ। ਉਹ ਸਾਡਾ ਸਟਾਕ ਚੈੱਕ ਕਰਨ ਆਏ ਸੀ ਕਿ ਸਟਾਕ ਸਾਰਾ ਸਹੀ ਹੈ ਤੇ ਬਸ ਉਹ ਆਪਣਾ ਸਾਰਾ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਉਹਨਾਂ ਨੇ। ਉਹਨਾਂ ਦਾ ਸਟਾਫ ਬਹੁਤ ਵਧੀਆ ਸੀ, ਉਹਨਾਂ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਸੀ, ਉਹਨਾਂ ਨੂੰ ਪੂਰਾ ਕੋਆਪਰੇਟ ਕੀਤਾ। ਬਾਕੀ ਜਿਹੜਾ ਨਾਨਾਂ ਦਾ ਕੰਮ ਸੀ, ਉਹ ਸਾਡੇ ਆਪਣੇ ਵਰਕਰਾਂ ਦਾ ਟਾਈਮ ਸੀ 2 ਵਜੇ ਦਾ ਪੂਰਾ, ਤੇ ਉਹ ਮਤਲਬ ਕਿ ਲੰਚ ਦਾ ਟਾਈਮ ਸੀ ਤੇ ਸਾਡੇ ਬੰਦੇ ਜਿਹੜੇ ਸੀ ਉਹ ਆਪਣੇ ਵਾਸਤੇ ਕੁਲਚੇ ਮੰਗਵਾਉਣ ਡੇ ਸੀ ਤੇ ਪੱਤਰਕਾਰ ਸਾਹਿਬ ਨੂੰ ਗਲਤੀ ਲੱਗ ਗਈ। ਉਹ ਕਹਿ ਰਹੇ ਸੀ ਕਿ ਮਤਲਬ ਕਿ ਕੁਲਚੇ ਦੇ ਉਹਨਾਂ ਦਾ ਸਟਾਫ ਖਾ ਰਿਹਾ।
ਕਿ ਵਰਕਰ ਵਾਸਤੇ
ਉਹ ਸਾਡੇ ਆਪਣੇ ਵਰਕਰ ਖਾ ਰਹੇ ਸੀ, ਉਹਨਾਂ ਦਾ ਸਾਡੇ ਵਰਕਰਾਂ ਦਾ ਟਾਈਮ ਸੀ 2 ਵਜੇ ਦਾ, ਮਤਲਬ ਕਿ ਲੰਚ ਟਾਈਮ ਸੀ, ਉਹ ਸਾਡੇ ਬੰਦੇ ਖਾ ਰਹੇ ਸੀ ਤੇ ਉਹ ਗਲਤਫਹਿਮੀ ਹੋ ਗਈ ਕਿ ਉਹਨਾਂ ਦਾ ਸਟਾਫ ਖਾ ਰਿਹਾ। ਤੇ ਕੋਈ ਕੁਲਚੇ ਛੋਲੇ ਨਹੀਂ ਆਏ ਸੀ, ਨਾ ਉਹਨਾਂ ਨੇ ਸਾਡੇ ਕੋਲ ਮੰਗ ਕੀਤੀ ਕਿ ਸਾਨੂੰ ਕੁਲਚੇ ਛੋਲੇ ਦਿਓ। ਇਹ ਸਾਡੇ ਆਪਣੇ ਵਰਕਰਾਂ ਨੇ ਮਤਲਬ ਕਿ ਕੁਲਚੇ ਛੋਲੇ ਰੋਜ਼ ਖਾਂਦੇ ਨੇ, ਡੇਲੀ ਖਾਂਦੇ ਨੇ। ਬਾਕੀ ਇਹ 'ਚ ਉਹਨਾਂ ਨੇ ਨਹੀਂ ਕੋਈ ਕਿਹਾ, ਨਾਲੇ ਇੰਨੀ ਦੂਰੋਂ ਕੋਈ ਚੱਲ ਕੇ ਆਇਆ, ਸਾਡਾ ਕੋਈ ਗਾਹਕ ਕੋਈ ਆ ਜਾਏ, ਉਹਨੂੰ ਵੀ ਚਾਹ ਪਾਣੀ ਸਭ ਕੁਝ ਪੁੱਛਦੇ ਹੀ ਆ। ਜੇ ਉਹਨਾਂ ਨੇ ਕੋਈ ਮਤਲਬ ਕਿ ਚਾਹ ਕੋਈ ਮਤਲਬ ਕਿ ਜੇ ਉਹਨਾਂ ਨੂੰ ਅਸੀਂ ਪਿਲਾ ਵੀ ਦਿੰਦੇ, ਕੋਈ ਇਹ 'ਚ ਗਲਤ ਗੱਲ ਤਾਂ ਕੋਈ ਹੈ ਨਹੀਂ।
ਬੀਤੇ ਦਿਨ ਬਟਾਲਾ ਦੀ ਇੱਕ ਨਾਮੀ ਦੁਕਾਨ, ਕਰਾਕਰੀ ਦੀ ਦੁਕਾਨ ਦੇ ਉੱਤੇ ਪੁਲਿਸ GST ਵਿਭਾਗ ਵੱਲੋਂ ਇੰਸਪੈਕਸ਼ਨ ਕਰਨ ਲਈ ਆਇਆ ਜਾਂਦਾ ਵਾ, ਤਾਂ ਉਸ ਵੇਲੇ ਇਹ ਅਲੱਗ-ਅਲੱਗ ਪਲੇਟਫਾਰਮ ਦੇ ਉੱਤੇ ਇੱਕ ਖਬਰ ਫਲੈਸ਼ ਹੁੰਦੀ ਹੈ ਕਿ GST ਵਿਭਾਗ ਵਾਲੇ ਕਰਮਚਾਰੀ ਜਿਸ ਦੁਕਾਨ ਦੇ ਉੱਤੇ ਆਏ ਨੇ ਰੇਡ ਕਰਨ। ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਇੱਕ ਚੀਜ਼ ਦੱਸ ਦਈਏ, ਉਸ ਵੇਲੇ ਰੇਡ ਨਹੀਂ ਸੀ ਹੋਈ ਸੀ, ਇੰਸਪੈਕਸ਼ਨ ਹੋਈ ਸੀ। ਕਿ ਜਿਸ ਵੇਲੇ ਇੰਸਪੈਕਸ਼ਨ ਕਰਨ ਆਉਂਦੇ ਨੇ ਤਾਂ ਉਹਨਾਂ ਵੱਲੋਂ ਕੁਲਚੇ ਛੋਲੇ ਖਾਦੇ ਜਾਂਦੇ ਨੇ ਆ ਕੇ। ਗੱਲਬਾਤ ਜ਼ਰੂਰ ਕਰ ਲਾਂਗੇ ਦੁਕਾਨ ਦੇ ਮਾਲਿਕ ਨੇ ਕਿ ਕੀ ਕਿਹਾ, ਉਸ ਦੇ ਵਿੱਚ ਅਸਲ ਸੱਚਾਈ ਕੀ ਸੀ। ਜਦੋਂ GST ਵਿਭਾਗ ਵਾਲੇ ਕਰਮਚਾਰੀ ਇੱਥੇ ਪਹੁੰਚਦੇ ਨੇ ਤਾਂ ਕੁਲਚੇ ਛੋਲੇ ਖਾਣ ਦੇ ਵਿੱਚ ਕਿੰਨੀ ਸੱਚਾਈ ਸੀ। ਸਭ ਤੋਂ ਪਹਿਲਾਂ ਭਾਜੀ ਸਾਹਿਬ ਇੱਕ ਚੀਜ਼ ਦੱਸ ਦਿਓ, ਰੇਡ ਸੀ ਜਾਂ ਇੰਸਪੈਕਸ਼ਨ ਸੀ? ਬਹੁਤ ਸਾਰਿਆਂ ਦੇ ਜ਼ਿਹਨ 'ਚ ਇੱਕ ਗੱਲ ਆ ਕਿ ਰੇਡ ਹੋਈ ਸੀ ਦੁਕਾਨ ਦੇ।
ਨਹੀਂ ਨਹੀਂ ਸਰ, ਉਹ ਰੇਡ ਨਹੀਂ ਹੈਗੀ ਸੀ, ਉਹ ਇੰਸਪੈਕਸ਼ਨ ਸੀ। ਉਹ ਸਾਡਾ ਸਟਾਕ ਚੈੱਕ ਕਰਨ ਆਏ ਸੀ ਕਿ ਸਟਾਕ ਸਾਰਾ ਸਹੀ ਹੈ ਤੇ ਬਸ ਉਹ ਆਪਣਾ ਸਾਰਾ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਉਹਨਾਂ ਨੇ। ਉਹਨਾਂ ਦਾ ਸਟਾਫ ਬਹੁਤ ਵਧੀਆ ਸੀ, ਉਹਨਾਂ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਸੀ, ਉਹਨਾਂ ਨੂੰ ਪੂਰਾ ਕੋਆਪਰੇਟ ਕੀਤਾ। ਬਾਕੀ ਜਿਹੜਾ ਨਾਨਾਂ ਦਾ ਕੰਮ ਸੀ, ਉਹ ਸਾਡੇ ਆਪਣੇ ਵਰਕਰਾਂ ਦਾ ਟਾਈਮ ਸੀ 2 ਵਜੇ ਦਾ ਪੂਰਾ, ਤੇ ਉਹ ਮਤਲਬ ਕਿ ਲੰਚ ਦਾ ਟਾਈਮ ਸੀ ਤੇ ਸਾਡੇ ਬੰਦੇ ਜਿਹੜੇ ਸੀ ਉਹ ਆਪਣੇ ਵਾਸਤੇ ਕੁਲਚੇ ਮੰਗਵਾਉਣ ਡੇ ਸੀ ਤੇ ਪੱਤਰਕਾਰ ਸਾਹਿਬ ਨੂੰ ਗਲਤੀ ਲੱਗ ਗਈ। ਉਹ ਕਹਿ ਰਹੇ ਸੀ ਕਿ ਮਤਲਬ ਕਿ ਕੁਲਚੇ ਦੇ ਉਹਨਾਂ ਦਾ ਸਟਾਫ ਖਾ ਰਿਹਾ। ਹਾਂਜੀ, ਬਾਕੀ ਐਸੀ ਕੋਈ ਗੱਲਬਾਤ ਨਹੀਂ।
ਉਸ ਤੋਂ ਪਹਿਲਾਂ ਜਦੋਂ ਇੰਸਪੈਕਸ਼ਨ ਵਾਸਤੇ ਆਏ ਸੀ, ਉਸ ਤੋਂ ਪਹਿਲਾਂ ਨੋਟਿਸ ਜਾਂ ਕਿਸੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਜਿਹੜਾ ਤੁਹਾਡੀ ਦੁਕਾਨ ਤੇ ਆਏ ਸੀ, ਜਾਂ ਰੂਟੀਨ ਤੇ ਅੱਗੇ ਵੀ ਆਉਂਦੇ ਸੀ ਦੁਕਾਨ ਤੇ?
ਇਹ ਰੂਟੀਨ ਨਾਲ ਅੱਗੇ ਵੀ ਚੈੱਕਅਪ ਮਤਲਬ ਕਿ ਕਰਦੇ ਰਹਿੰਦੇ ਨੇ, ਚੈਕਿੰਗ ਕਰਦੇ ਰਹਿੰਦੇ ਨੇ, ਕੋਈ ਐਸੀ ਕੋਈ ਗੱਲਬਾਤ ਨਹੀਂ ਹੈਗੀ। ਅੱਗੇ ਵੀ ਕਈ ਵਾਰੀ ਮਤਲਬ ਕਿ ਸਟਾਕ ਚੈੱਕ ਕਰਦੇ, ਉਹਨਾਂ ਦੀ ਡਿਊਟੀ ਉਹਨਾਂ ਨੇ ਆਪਣੀ ਕਰਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਉਹਨਾਂ ਨੇ।
ਜੀ ਬਿਲਕੁਲ। ਕੁਲਚੇ ਛੋਲੇ ਖਾਣ ਦੀ ਸੱਚਾਈ ਇਹੋ ਹੀ ਸੀ ਕਿ ਵਰਕਰ ਵਾਸਤੇ ਕੁਲਚੇ?
ਉਹ ਸਾਡੇ ਆਪਣੇ ਵਰਕਰ ਖਾ ਰਹੇ ਸੀ, ਉਹਨਾਂ ਦਾ ਸਾਡੇ ਵਰਕਰਾਂ ਦਾ ਟਾਈਮ ਸੀ 2 ਵਜੇ ਦਾ, ਮਤਲਬ ਕਿ ਲੰਚ ਟਾਈਮ ਸੀ, ਉਹ ਸਾਡੇ ਬੰਦੇ ਖਾ ਰਹੇ ਸੀ ਤੇ ਉਹ ਗਲਤਫਹਿਮੀ ਹੋ ਗਈ ਕਿ ਉਹਨਾਂ ਦਾ ਸਟਾਫ ਖਾ ਰਿਹਾ, ਬਾਕੀ ਉਹਨਾਂ ਦਾ ਸਟਾਫ ਨਹੀਂ ਕੋਈ ਖਾ ਰਿਹਾ ਸੀ। ਹਾਂਜੀ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ, ਕੁਲਚੇ ਛੋਲੇ ਜਾਂ ਚਾਹ ਦਾ ਕੱਪ ਜੇਕਰ ਇਹ ਵਿਭਾਗ ਦਾ ਕੋਈ ਅਫਸਰ ਜਾਂ ਕੋਈ ਕਰਮਚਾਰੀ ਆਂਦਾ, ਉਸ ਦੀ ਆਓ ਭਗਤ ਕਰਨਾ ਕੋਈ ਗਲਤ ਗੱਲ ਆ?
ਬਾਕੀ ਸਰ, ਜਿਹੜੇ ਕੁਲਚੇ ਛੋਲੇ ਦਾ ਸੀਨ ਜਿਹੜਾ ਹੈਗਾ, ਕੁਲਚੇ ਛੋਲੇ ਦਾ ਜਿਹੜਾ ਰੋਲ ਹੈ, ਕੁਲਚੇ ਛੋਲੇ ਸਾਡੇ ਆਪਣੇ ਵਰਕਰਾਂ ਨੇ ਮੰਗਵਾਇਆ ਸੀ। ਉਹ ਰੋਜ਼ ਮੰਗਵਾਉਂਦੇ ਰੂਟੀਨ 'ਚ, ਨਾਲ ਦੀ ਦੁਕਾਨ ਸਾਡੀ ਹੈਗੀ ਕੁਲਚੇ ਛੋਲਿਆਂ ਦੀ, ਇਹਨਾਂ ਕੋਲ ਰੋਜ਼ ਨਾਨ ਮੰਗਵਾ ਕੇ ਖਾਂਦੇ ਨੇ। ਬਾਕੀ ਉਹ ਜਿਹੜੇ GST ਵਿਭਾਗ ਵਾਲੇ ਸੀ, ਉਹਨਾਂ ਵਾਸਤੇ ਕੋਈ ਕੁਲਚੇ ਛੋਲੇ ਨਹੀਂ ਆਏ ਸੀ, ਨਾ ਉਹਨਾਂ ਨੇ ਸਾਡੇ ਕੋਲ ਮੰਗ ਕੀਤੀ ਕਿ ਸਾਨੂੰ ਕੁਲਚੇ ਛੋਲੇ ਦਿਓ। ਇਹ ਸਾਡੇ ਆਪਣੇ ਵਰਕਰਾਂ ਨੇ ਮਤਲਬ ਕਿ ਕੁਲਚੇ ਛੋਲੇ ਰੋਜ਼ ਖਾਂਦੇ ਨੇ, ਡੇਲੀ ਖਾਂਦੇ ਨੇ। ਬਾਕੀ ਇਹਦੇ 'ਚ ਉਹਨਾਂ ਨੇ ਨਹੀਂ ਕੋਈ ਕਿਹਾ। ਨਾਲੇ ਇੰਨੀ ਦੂਰੋਂ ਕੋਈ ਚੱਲ ਕੇ ਆਇਆ, ਸਾਡਾ ਕੋਈ ਗਾਹਕ ਕੋਈ ਆ ਜਾਏ, ਉਹਨੂੰ ਵੀ ਚਾਹ ਪਾਣੀ ਸਭ ਕੁਝ ਪੁੱਛਦੇ ਹੀ ਆ। ਜੇ ਉਹਨਾਂ ਨੇ ਕੋਈ ਮਤਲਬ ਕਿ ਚਾਹ ਕੋਈ ਮਤਲਬ ਕਿ ਜੇ ਉਹਨਾਂ ਨੂੰ ਅਸੀਂ ਪਿਲਾ ਵੀ ਦਿੰਦੇ, ਕੋਈ ਇਹ 'ਚ ਗਲਤ ਗੱਲ ਤਾਂ ਕੋਈ ਹੈ ਨਹੀਂ। ਅਸੀਂ ਤਾਂ ਸਾਡਾ ਫਰਜ਼ ਆ ਕਿ ਉਹਨਾਂ ਦੀ ਆਓ ਭਗਤ ਕਰਨੀ।
ਜੀ ਬਿਲਕੁਲ। ਮਾਨ ਸਾਹਿਬ, ਫਿਰ ਇੰਸਪੈਕਸ਼ਨ ਤੋਂ ਬਾਅਦ ਜਦੋਂ ਜਾਂਦੇ ਨੇ ਤੇ ਫਿਰ ਕੀ ਕਰਕੇ ਜਾਂਦੇ ਨੇ ਸਾਰਾ ਕੁਝ ਦਾ?
ਇਨਸਪੈਕਸ਼ਨ ਜਦੋਂ ਕਰਕੇ ਗਏ ਆ, ਉਹ ਸਾਡੇ ਵੱਲੋਂ ਸਰ ਬਿਲਕੁਲ ਠੀਕ ਆ। ਕੋਈ ਮਤਲਬ ਕਿ ਅਸੀਂ ਸਾਡਾ ਸਾਰਾ ਕੰਮ ਪੱਕੇ GST ਮਤਲਬ ਕਿ ਅਸੀਂ ਪੂਰੀ ਤਾਰਦੇ ਹਾਂ, ਪੂਰੀ ਟੈਕਸ ਤਾਰਦੇ ਹਾਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਪਰ ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ। ਉਹਨਾਂ ਨੇ ਜੋ ਵੀ ਮਤਲਬ ਕਿ ਆਪਣਾ ਸਟਾਕ ਚੈੱਕ ਕੀਤਾ, ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਡਿਊਟੀ ਹੈ। ਉਹਨਾਂ ਨੇ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ, ਅਸੀਂ ਉਹਨਾਂ ਨਾਲ ਕੋਆਪਰੇਟ ਕੀਤਾ। ਬਾਕੀ ਐਸੀ ਕੋਈ ਗੱਲਬਾਤ ਨਹੀਂ ਹੈਗੀ।
ਜੀ ਬਿਲਕੁਲ, ਇਹ ਦੁਕਾਨਦਾਰ ਸੀ ਜਿਹੜੇ ਬਟਾਲੇ ਦੀ ਇੱਕ ਨਾਮੀ ਦੁਕਾਨ ਆ ਕਰਾਕਰੀ ਦੀ, ਜਿੱਥੇ GST ਵਿਭਾਗ ਵੱਲੋਂ ਇੰਸਪੈਕਸ਼ਨ ਵਾਸਤੇ ਆਇਆ ਜਾਂਦਾ ਵਾ, ਪਰ ਉਸ ਵੇਲੇ ਖਬਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਚਲਾਈਆਂ ਜਾਂਦੀਆਂ ਨੇ ਕਿ ਉਸ ਦੁਕਾਨ ਦੇ ਉੱਤੇ ਰੇਡ ਹੁੰਦੀ ਆ। ਉਸ ਮਾਲਕ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਨੇ ਅਸਲ ਸੱਚਾਈ ਉਸ ਦੇ ਵਿੱਚ ਦੱਸੀ ਹੈ ਕਿ ਕੀ ਸੱਚਾਈ ਸੀ ਕਿ GST ਵਿਭਾਗ ਵਾਲਿਆਂ ਨੇ ਉੱਥੇ ਆਣ ਕੇ ਕੁਲਚੇ ਖਾਧੇ ਸੀ ਜਾਂ ਫਿਰ ਉਹਨਾਂ ਦੇ ਵਰਕਰਾਂ ਨੇ ਖਾਧੇ ਸੀ। ਜੇਕਰ ਗਾਹਕ ਆਂਦਾ ਵਾ ਤੇ ਗਾਹਕ ਨੂੰ ਵੀ ਚਾਹ ਪਾਣੀ ਉਹਨਾਂ ਵੱਲੋਂ ਪੁੱਛਿਆ ਜਾਂਦਾ ਵਾ, ਉਹ ਤਾਂ ਫਿਰ ਵੀ ਸਰਕਾਰੀ ਅਫਸਰ ਸੀ। ਇਹ ਕਹਿਣਾ ਵਾ ਦੁਕਾਨਦਾਰ ਦਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, daily post Punjabi, ਬਟਾਲਾ।